California ਦੇ ਵਿੱਚ ਅੱਜ ਲਾ ਅਬਾਈਡਿੰਗ ਜਿਹੜੇ ਗਨ ਓਨਰਸ ਆ, ਉਹਨਾਂ ਦੇ ਲਈ ਇੱਕ ਵੱਡੀ ਜਿੱਤ ਦੀ ਖਬਰ ਆਈ ਆ। ਫੈਡਰਲ ਜੱਜ ਆ, ਉਸ ਦੇ ਦੁਆਰਾ California ਦੇ ਵਿੱਚ ਓਪਨ ਕੈਰੀ ਬੈਨ ਨੂੰ ਸਟ੍ਰਾਈਕ ਡਾਊਨ ਕਰ ਦਿੱਤਾ ਗਿਆ ਆ। California ਡਿਪਾਰਟਮੈਂਟ ਆਫ ਜਸਟਿਸ ਕਹਿੰਦੇ ਵੀ ਇਸ ਓਪੀਨੀਅਨ ਨੂੰ ਹੁਣ ਰਿਵਿਊ ਕਰ ਰਿਹਾ ਹੈ ਤੇ ਆਪਣੀਆਂ ਅਗਲੀਆਂ ਆਪਸ਼ਨਸ ਦੇ ਉੱਤੇ ਅ, ਝਾਤ ਜਿਹੜੀ ਉਹ ਮਾਰੇਗਾ। ਅ, ਇਹ ਅ, ਜਿਹੜਾ ਫੈਸਲਾ ਆ, ਇੱਕ ਦੇ ਮੁਕਾਬਲੇ ਦੋ ਜਿਹੜੇ ਜੱਜਿਸ ਆ, Ninth Circuit Court of Appeal ਦੇ ਵਿੱਚ ਅ, ਇਹ ਕੇਸ ਜਿਹੜਾ ਗਿਆ ਹੋਇਆ ਸੀ। ਅ, ਇਸ ਅ, ਜਿਹੜੇ near total ban open carry ਦੇ ਉੱਤੇ ਫਾਇਰ ਆਰਮਸ ਦੀ ਅ, ਉਹ ਅ, ਲੱਗੀ ਹੋਈ ਹੈ California ਦੇ ਵਿੱਚ ਤੇ ਉਸ ਬੈਨ ਦਾ ਜਿਹੜਾ ਕੁਝ ਹਿੱਸਾ ਆ, ਉਸ ਨੂੰ ਗੈਰ ਸੰਵਿਧਾਨਿਕ ਕਰਾਰ ਦੇ ਦਿੱਤਾ ਹੈਗਾ ਆ। ਸੋ California ਦੇ ਜਿਹੜੇ ਗਨ ਲਾਇਸੈਂਸਿੰਗ ਲਾਜ਼ ਆ, ਉਸ ਦਾ ਕੁਝ ਹਿੱਸਾ ਅ, ਅੱਜ ਜਿਹੜਾ ਆ ਉਹ Ninth Circuit Court of Appeal ਨੇ ਸਟ੍ਰਾਈਕ ਡਾਊਨ ਕਰ ਦਿੱਤਾ ਆ ਤੇ ਨਾਲ ਹੀ ਕਹਿੰਦੇ ਵੀ ਅਥਾਰਟੀਜ਼ ਨੂੰ ਵੀ ਅ, ਰੋਕਿਆ ਗਿਆ ਆ ਵੀ ਜਿਹੜੇ ਪਰਮਿਟਸ ਆ ਓਪਨ ਕੈਰੀ ਦੇ ਕਾਉਂਟੀਜ਼ ਤੇ ਜਿੱਥੇ ਦੋ ਲੱਖ ਤੋਂ ਵੱਧ ਲੋਕ ਰਹਿੰਦੇ ਆ, ਅ, ਉਹ- ਉਸ ਦੇ ਵਿੱਚ ਜਿਹੜੇ ਇਸ਼ੂ ਕਰਨੇ ਪਰਮਿਟ ਆ, ਅ, ਉਸ ਨੂੰ ਜਿਹੜਾ ਉਹ ਰੋਕਿਆ ਆ। ਸੋ California ਦੀ ਮੇਜਰ ਪੋਪੂਲੇਸ਼ਨ ਸੈਂਟਰ ਉਸ ਨੂੰ ਅ, ਉਸ ਦੇ ਵਿੱਚ ਕਹਿੰਦੇ ਵੀ ਬੇਸਿਕਲੀ ਇਹ ਕਵਰ ਹੋ ਜਾਊਗਾ। ਇੱਕ ਦੇ ਮੁਕਾਬਲੇ ਦੋ ਜਿਹੜੇ ਜੱਜਿਸ ਆ, ਉਹਨਾਂ ਨੇ ਕਿਹਾ ਵੀ ਇਹ ਜਿਹੜੀ ਪਾਲਿਸੀ ਆ, ਦੋ ਹਜ਼ਾਰ ਬਾਈ ਜਿਹੜੇ ਫਾਇਰ ਆਰਮ ਐਕਸੈਸ ਸਟੈਂਡਰਡ ਆ, ਸੁਪਰੀਮ ਕੋਰਟ ਦੇ ਇੱਕ ਨਿਊਯਾਰਕ ਸਟੇਟ ਰਾਈਫਲ ਤੇ ਪਿਸਟਲ ਐਸੋਸੀਏਸ਼ਨ ਵਰਸਸ ਬਰੂਇਨ ਡਿਸੀਜਨ ਦੇ ਸਟੈਂਡਰਡਸ ਦੇ ਨਾਲ ਇਨਕਨਸਿਸਟੈਂਟ ਨਜ਼ਰ ਆ ਰਹੀ ਆ। ਤੇ ਕਹਿੰਦੇ ਵੀ ਜਿਹੜੀ ਰੂਲਿੰਗ ਆ, ਉਸਨੇ ਇਹ ਸਟੇਟ ਕੀਤਾ ਵੀ ਜਿਹੜੇ ਗਨ ਲਾਜ਼ ਆ, ਅ, ਉਸ ਨੂੰ ਜਿਹੜੇ ਸੈਕਿੰਡ ਅਮੈਂਡਮੈਂਟ ਰਾਈਟਸ ਆ, ਅ, ਉਹਨਾਂ ਦੀ ਅ, ਨੂੰ ਪ੍ਰਾਇਓਰਟਾਈਜ਼ ਕਰਨਾ ਚਾਹੀਦਾ ਆ over public safety issues. Appellate court court ਦੇ ਵਿੱਚ ਜਿਹੜੇ ਦੋ ਜੱਜਿਸ ਆ, ਉਹ ਡੋਨਲਡ ਟਰੰਪ ਹੋਣਾ ਦੇ ਅਪੁਆਇੰਟੀਜ਼ ਆ, ਲਾਰੈਂਸ ਵੈਨ ਡਾਈਕ ਤੇ ਕੈਨਥ ਲੀ, ਤੇ ਇੱਕ ਜਿਹੜੇ ਜਾਰਜ ਬੁਸ਼ ਹੋਣਾ ਦੇ ਅਪੁਆਇੰਟੀ ਆ, ਐਨ ਰੈਂਡੀ ਸਮਿਥ। ਵੈਨ ਡਾਈਕ ਨੇ ਜਿਹੜੀ ਰੂਲਿੰਗ ਲਿਖੀ ਹੈਗੀ ਆ ਤੇ ਜਿਹੜੇ ਲੀ ਆ, ਉਹਨਾਂ ਨੇ ਕੰਕਰ ਕੀਤਾ ਆ, ਯਾਨੀ ਕਿ ਉਸ ਦੀ ਹਮਾਇਤ ਕੀਤੀ ਆ, ਤੇ ਸਮਿਥ ਨੇ ਕੁਝ ਹਿੱਸੇ ਨੂੰ ਡਿਸੈਂਟ ਕੀਤਾ ਹੈ ਤੇ ਕੁਝ ਹਿੱਸੇ ਦੇ ਨਾਲ ਮਨਜ਼ੂਰੀ ਜਿਹੜੀ ਆ ਇਸ ਅ, ਅ, ਜਿਹੜੇ ਅੰਤ ਗੈਰ ਸੰਵਿਧਾਨਿਕ ਕਰਾਰ ਦਿੱਤਾ ਆ ਓਪਨ ਕੈਰੀ ਬੈਨ ਨੂੰ, ਅ, ਉਸ ਦੇ ਉੱਤੇ ਜਿਹੜੀ ਉਹ ਅ, ਫੈਸਲਾ ਜਿਹੜਾ ਉਹ ਸੁਣਾਇਆ ਹੈਗਾ ਆ। ਅ, ਮਾਰਕ ਬ੍ਰੇਡ ਸਿਸਕੀਓ ਕਾਉਂਟੀ ਦੇ ਵਿੱਚ ਰਹਿਣ ਵਾਲੇ ਇਨਸਾਨ ਆ, ਅ, ਜਿਹੜੇ ਓਰੇਗਨ California ਬਾਰਡਰ ਦੇ ਨਜ਼ਦੀਕ ਪੈਂਦੀ ਆ। ਇਹਨਾਂ ਦੇ ਦੁਆਰਾ ਇਹ ਜਿਹੜਾ ਲਾਸੂਟ ਦੋ ਹਜ਼ਾਰ ਉੱਨੀ ਦੇ ਵਿੱਚ ਲਿਆਂਦਾ ਗਿਆ ਸੀ, ਜਿਸ ਵਿੱਚ ਬ੍ਰੈਡ ਨੇ ਇਹ ਦਾਅਵਾ ਕੀਤਾ ਸੀਗਾ ਵੀ ਉਸ ਨੂੰ ਓਪਨ ਕੈਰੀ ਪਰਮਿਟ।
ਅ, ਜਿਹੜਾ ਉਹ ਮਿਲਿਆ ਹੀ ਨਹੀਂ, ਅ, ਜਦ ਕਿ ਉਸ ਦੀ ਕਾਉਂਟੀ ਦੀ ਜਿਹੜੀ ਪੋਪੂਲੇਸ਼ਨ ਆ ਉਹ ਸਿਰਫ ਸਾਢੇ ਬਤਾਲੀ ਹਜ਼ਾਰ ਆ। ਸੋ ਅ, ਸੋ California ਡਿਪਾਰਟਮੈਂਟ ਆਫ ਜਸਟਿਸ ਦੇ ਜਿਹੜੇ ਸਪੋਕਸਪਰਸਨ ਆ, ਅ, ਉਹਨਾਂ ਨੇ ਆਰਗਿਊ ਕੀਤਾ ਵੀ ਜਿਹੜਾ ਕਾਨੂੰਨ ਆ ਅ, ਸੂਬੇ ਦਾ, ਇਹ ਸੰਵਿਧਾਨਿਕ ਹੈਗਾ ਆ, ਪਰ ਜਿਹੜੇ nine Circuit Court of Appeal ਨੇ ਕਿਹਾ ਵੀ ਇਹ ਗੈਰ ਸੰਵਿਧਾਨਿਕ ਆ। ਦੋ ਲੱਖ ਦੀ ਪਾਪੂਲੇਸ਼ਨ ਤੋਂ ਵੱਧ ਕਾਉਂਟੀਜ਼ ਦੇ ਵਿੱਚ ਪਰਮਿਟ ਨਹੀਂ ਦੇਣਗੇ, ਉਸ ਤੋਂ ਘੱਟ ਆਬਾਦੀ ਵਾਲੀ ਅ, ਜਿਹੜੀਆਂ ਕਾਉਂਟੀਜ਼ ਆ ਉਹਨਾਂ ਦੇ ਵਿੱਚ ਪਰਮਿਟ ਬੇਸਿਕਲੀ ਓਪਨ ਕੈਰੀ ਦੇ ਦੇਣ ਦੀ ਅ, ਇਸ ਫੈਸਲੇ ਦੇ ਨਾਲ ਇਜਾਜ਼ਤ ਜਿਹੜੀ ਆ ਉਹ ਮਿਲ ਸਕੇਗੀ। ਸੋ ਹੁਣ ਦੇਖਦੇ ਹਾਂ ਵੀ ਸੂਬਾ ਇਸ ਚੀਜ਼ ਨੂੰ ਲੈ ਕੇ ਕੀ ਅੱਗੇ ਕਦਮ ਅ, ਵਧਾਉਂਦਾ ਆ। ਆਪਾਂ ਨੂੰ ਪਤਾ ਹੀ ਆ ਵੀ California ਦੇ ਵਿੱਚ ਅਜਿਹੇ ਕਾਨੂੰਨਾਂ ਦੇ ਉਲਟ ਹੀ ਇੱਥੋਂ ਦੇ ਜਿਹੜੇ ਅਟਾਰਨੀ ਜਨਰਲ ਨੇ ਉਹ ਚੱਲਦੇ ਆ ਰਹੇ ਨੇ।